Oh, no. ਸਤ ਪਹਿਲਾਂ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਰ ਪਾਸ਼ਾ ਦੀ ਫਤਿਹ ਜੋਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਹਮਾਰੇ ਪਾਗ ਕਰ ਆਇਆ ਫਿਰ ਮੇਰਾ ਸੋਹੇ ਬੰਦ ਦਵਾਰ ਸਗਲਾ ਬਨਹਰਾ ਤਨ ਤਨ ਪਿਤਾ ਤਨ ਤਨ ਕੁਲ ਤਨ ਸੋ ਜਨਨੀ ਜਿਨ ਗੁਰੂ ਮਨੇ ਜਨਿਆ ਮਾਏ ਸੋ ਅੱਜ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰੂ ਤੇਗ ਬਹਾਦਰ ਸਿਮਰੀਏ ਕਰਨੋਂ ਆਵੇ ਤਾਂ ਆਏ ਸਤਿਗੁਰੂ ਜੀ ਦਾ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ 1 April 1621 ਵਿੱਚ ਗੁਰਕੇ ਮਹਿਲ ਪ੍ਰਕਾਸ਼ ਹੋਇਆ ਸਾਧ ਸੰਗਤ ਜੀ ਉੱਥੇ ਮਨਾਰੀਆਂ ਨੇ ਔਰ ਗੁਰਦੁਆਰਾ ਸੀਸਗੰਨ ਦਿੱਲੀ ਮਨਾਰੀਆਂ ਨੇ ਇੱਥੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ 9 ਤੋਂ 12 ਜਲੂਸ ਜਾਰੀਆਂ ਨੇ ਔਰ ਸ਼ਾਮ ਨੂੰ ਦੇਸੀ ਘਿਓ ਦੇ ਦੀਵੇ ਔਰ ਫੁੱਲ ਚੜੀਆਂ ਵਾਂਗ ਆਸਤਬੀਜ ਦਾ ਅਲੋਕਿਕ ਨਜ਼ਾਰਾ ਕਰਿਆ ਨੇ ਸੋ ਆਪ ਜੀ ਆਪ ਜੀ ਦੀ ਸਾਰੀ ਟੀਮ ਨੂੰ ਆ ਚੈਨਲ ਦੇ ਮਾਧਿਮ ਰਾਹੀਂ ਗੁਰਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪਤੀਆਂ ਦੇ ਸ਼ੌਰਬ ਦੇਣੀਆਂ ਸੰਗਤਾਂ ਨੂੰ ਗੁਰਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪਤੀਆਂ ਲੱਖ ਲੱਖ ਵਧਾਈਆਂ ਨੰਬਰ ਸ਼ਕੂਰ ਸਿੰਘ ਸਦੋ ਗੁਰਕੇ ਲੜ ਲਗੋ ਨਸ਼ਿਆਂ ਦੂਰ ਹੋ ਵੋ ਹਰ ਮਦਾਨ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਰਦਾਸ ਹੈ ਕਿ ਸਤਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਸਥਾਨ ਹੈ ਖੱਤਰੀ ਬ੍ਰਾਹਮਣ ਸੂਤ ਵੈਸਪ ਦੇ ਚੋ ਵਰਨਾ ਕੋ ਸੰਜਿਆ ਮਾਨਸਤੀ ਜਾ ਸਭ ਇੱਕੇ ਪਛਣ ਕੋ ਅਵਲ ਲਾ ਨੂਰ ਪਾਏ ਕੁਦਰਤ ਕੇ ਸਬੰਧੇ ਸੋ ਸਰਬਾਧ ਦੇ ਭਲੇ ਦੀ ਅਦਾਸ ਨਨਕ ਨਾਮ ਚੜ੍ਹ ਦੀ ਕਲਾ ਤੇਰੇ ਪਰਣੀ ਸਰਬਾਧ ਪਹਿਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨਵਤਾ ਦੇ ਰੈਬਰ ਧਰਮ ਦੇ ਰਾਖੇ ਧੰਨ ਗੁਰੂ ਤੇਗ ਬਹਾਦਰ ਸਤਿਪਾਤਸ਼ਾਹ ਮਹਾਰਾਜ ਅੱਜ ਦੇ ਦਿਹਾੜੇ 1621 ਵਿੱਚ ਸ੍ਰੀ ਅਮਰਸਾਹਬ ਗੁਰੂ ਕੇ ਮਹਿਲ ਦੇ ਪਾਵਨ ਸਥਾਨ ਤੇ ਸਤਿ ਤਰਾਂ ਦਾ ਆਗਮਨ ਹੋਇਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਮਾਤਾ ਨਾਨਕੀ ਜੀ ਦੀ ਕੁੱਖੋਂ ਜਿਨ੍ਹਾਂ ਦੀ ਕਰਨੀ ਸੰਸਾਰ ਤੇ ਇੰਨੀ ਮਹਾਨ ਹੈ ਕਿ ਉਹ ਸਮੁੱਚੀ ਮਾਨਵਤਾ ਵਾਸਤੇ ਚਾਦਰ ਬਣ ਕੇ ਆਪਣੇ ਤਨ ਨੂੰ ਕੁਰਬਾਨ ਕਰਦੇ ਨੇ ਜਿਨ੍ਹਾਂ ਲਈ ਕਵੀ ਸੈਨਾਪਤੀ ਜੀ ਲਿਖਦੇ ਨੇ ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਨ ਸ੍ਰਿਸ਼ਟ ਪੈ ਢਾਪੀ ਚਾਦਰ ਉਹ ਮਜਬਾਂ ਪ੍ਰਾਂਤਾਂ ਖੇਤੀਆਂ ਦੀ ਸੀਮਾਂ ਤੋਂ ਵਲਗਨ ਤੋਂ ਉੱਪਰ ਉੱਠ ਕੇ ਸਾਰੀ ਮਾਨਵਤਾ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਇੱਕ ਪ੍ਰੇਰਨਾ ਸਰੋਤ ਨੇ ਅੱਜ ਲੋੜ ਹੈ ਜੇ ਸੰਸਾਰ ਦੇ ਉੱਤੇ ਅਸੀਂ ਦੂਜਿਆਂ ਦੇ ਹਿੱਤਾਂ ਦੀ ਰਾਖੀ ਦਾ ਕੋਈ ਇਹ ਸਬਕ ਸਿੱਖਣਾ ਹੈ ਕਿਸੇ ਦੇ ਜੂਨ ਦੇ ਹੱਕ ਦਾ ਕੋਈ ਸਬਕ ਸਿੱਖਣਾ ਹੈ ਜੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਤੋਂ ਸਿੱਖੀਏ ਜਿਹੜੇ ਸਾਡੇ ਵਾਸਤੇ ਸਾਰੀ ਮਨੁੱਖਤਾ ਵਾਸਤੇ ਜਿਨ੍ਹਾਂ ਦਾ ਜੀਵਨ ਇੱਕ ਮੀਲ ਪੱਥਰ ਹੈ ਇੱਕ ਰੋਸ਼ਨ ਮਨਾਰਾ ਹੈ ਸਾਰੀ ਮਨੁੱਖਤਾ ਅਜ ਉਨ੍ਹਾਂ ਦੇ ਪਾਵਨ ਪ੍ਰਕਾਸ਼ ਪਰਪੇਸ਼ ਸਿਰਦਾ ਕਰਦੀ ਹੈ ਸਾਰੀ ਮਾਨਵਤਾ ਨੂੰ ਉਸ ਇਨਸਾਨੀਅਤ ਦੇ ਰਹਿਬਰ ਦੇ ਆਗਮਨ ਦੀ ਬਹੁਤ ਬਹੁਤ ਮੁਬਾਰਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ